ਸਾਹਿਬ, bikram majithia ਤੇ ਬਾਕੀ ਅਕਾਲੀ ਆਗੂ ਜਿਹੜੇ ਵਿਰੋਧ ਕਰਕੇ ਇਸ ਫੈਸਲੇ ਦਾ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਮੇਂ-ਸਮੇਂ ਦੇ ਨਾਲ ਪਹਿਲਾਂ ਵੀ akali dal ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰਿੜਦੇ ਡਿੱਗਦੇ ਢਹਿੰਦੇ ਫੇਰ akali dal ਚ ਆਏ। ਤੁਹਾਨੂੰ ਯਾਦ ਆ, ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀ। ਆਖਰ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ, ਤੇਰਾਂ ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬਾਈ ਸਾਲ ਦੀ ਜੇਲ੍ਹ ਕੱਟੀ, ਪੰਜ ਵਾਰ ਮੁੱਖ ਮੰਤਰੀ ਬਣਿਆ। ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ ਪੰਜਾਬ ਵਾਲਿਆਂ ਨੇ ਖੋਹਿਆ? ਮਰੇ ਹੋਏ ਬੰਦੇ ਤੋਂ ਫਕਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਹਿਆ ਵਾ। ਅੱਜ ਹਿਰਦੇ ਰੋਂਦੇ ਨੇ, ਵਲੂੰਧਰੇ ਗਏ ਨੇ। ਕੀ ਕਰੀਏ, ਕਿਹਨੂੰ ਦੱਸੀਏ? ਜਿਹਨੂੰ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ। ਜਦ ਕਿ ਦਿੱਲੀ ਵਾਲੇ ਇਹਦੇ ਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਅੱਜ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ akali dal ਦੀ ਭਰਤੀ ਤੇ ਸਿੰਘ ਸਾਹਿਬਾਨਾਂ ਨੇ ਦਖਲ ਨਹੀਂ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ। akali dal ਹੋਂਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ। ਸ਼੍ਰੋਮਣੀ akali dal ਜਿਹੜਾ ਵਾ ਉਹ ਚੰਗਿਆਂ ਲੋਕਾਂ ਨੂੰ ਸਮਾਂ ਆਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ। ਜਿਹੜੇ ਲੋਕ ਲੋਕਾਂ ਦੀ ਕਚਹਿਰੀ ਵਿੱਚੋਂ ਜਿੱਤ ਕੇ ਆਉਂਦੇ ਨੇ, ਜਿੱਧਰ ਮੈਜੋਰਟੀ ਹੁੰਦੀ ਹੈ ਉਹ ਆਪਣਾ ਪ੍ਰਧਾਨ ਚੁਣਦੇ ਨੇ, ਉਹ ਆਪਣੀ ਐਗਜ਼ੈਕਟਿਵ ਚੁਣਦੇ ਨੇ। ਤੇ ਜਿਹੜਾ ਐਕਟ ਬਣਿਆ ਵਾ, ਸਰਕਾਰ ਨੇ ਬਣਾਇਆ, ਉਸ ਐਕਟ ਦੇ ਮੁਤਾਬਕ ਜੋ ਪਾਵਰਾਂ ਐਗਜ਼ੈਕਟਿਵ ਨੂੰ ਨੇ ਉਹ ਫੈਸਲੇ ਲੈਂਦੀਆਂ ਨੇ। ਅੱਜ ਮੈਂ ਸਮਝਦਾ ਵਾਂ ਸੈਂਟਰ ਦੀਆਂ ਏਜੰਸੀਆਂ ਘੁਮਾ ਗਈਆਂ ਪੰਜਾਬ ਦੀ ਧਰਤੀ ਤੇ ਸਾਨੂੰ ਲੋਕਾਂ ਨੂੰ। ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ, ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ ਔਰ ਉਸ ਵੱਡੇ ਖੂਨ ਖਰਾਬੇ ਤੋਂ ਬਚਾਉਣ ਲਈ, ਪੰਜਾਬ ਦੀ ਧਰਤੀ ਤੇ ਫੇਰ ਖੂਨ ਡੁੱਲਣ ਤੋਂ ਬਚਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ, ਅਸੀਂ ਉਹਨੂੰ ਸਿਰ ਝੁਕਾਉਂਦੇ ਆ। ਸਮੇਂ-ਸਮੇਂ ਦੇ ਨਾਲ ਜਿਹੜੇ ਕਹਿੰਦੇ ਨੇ ਸਿੱਖਾਂ ਦੇ ਬਾਰਾਂ ਵੱਜ ਗਏ, ਜਦੋਂ ਬੜੇ ਦਿਨ ਮਾੜੇ ਸੀਗੇ ਕੌਮ ਤੇ, ਕਾਨੋ ਮਾਨ ਵਰਗਿਆਂ ਛੰਭਾਂ ਵਿੱਚ ਰਹਿੰਦੇ ਸੀ ਸਿੰਘ ਤੇ ਸਾਲਾਂ ਬੱਧੀ ਰਹੇ, ਖਾਣ ਪੀਣ ਨੂੰ ਕੁਝ ਨਹੀਂ ਸੀ ਹੁੰਦਾ, ਚਾਰ ਚੁਫੇਰਿਓਂ ਮੁਗਲਾਂ ਨੇ ਘੇਰੇ ਪਾਏ ਹੋਏ ਸੀ ਤੇ ਬਾਰਾਂ ਵਜੇ ਉਹ ਨਿਕਲਦੇ ਹੁੰਦੇ ਸੀ, ਫਿਰ ਹੱਲਾ ਬੋਲਣਾ ਤੇ ਬਾਹਰ ਜਾਣਾ। ਮੈਂ ਸਮਝਦਾ ਵਾਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰਅੰਦੇਸ਼ੀ ਦੇ ਨਾਲ ਪੰਜਾਬ ਦੀ ਧਰਤੀ ਨੂੰ ਲਾਲ ਹੋਣ ਤੋਂ ਬਚਾ ਲਿਆ ਵਾ। ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਡੇ ਨਿਰੇ ਆਹ ਲੋਕ ਜਿਹੜੇ ਨੇ ਇਹੋ ਹੀ ਵਿਰੋਧੀ ਨਹੀਂਗੇ, ਸੈਂਟਰ ਤੋਂ ਤਾਰ ਹਿਲਦੀ ਏ, ਜਿਸ ਸੈਂਟਰ ਵਾਸਤੇ ਅਸੀਂ ਕੱਲੀ ਸ਼੍ਰੋਮਣੀ akali dal ਨੇ ਐਮਰਜੈਂਸੀ ਵਿੱਚ ਮੋਰਚਾ ਲਾ ਕੇ ਉੱਨੀ ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਸਿਰਫ ਹਿੰਦੁਸਤਾਨ ਦੀ ਧਰਤੀ ਤੇ ਸ਼੍ਰੋਮਣੀ akali dal ਨੇ। ਉੱਨੀ ਮਹੀਨੇ ਸਾਡੇ ਵੱਡੇ ਲੀਡਰ ਸਾਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਰਹੇ ਤੇ ਅਸੀਂ ਇਸ ਭਾਰਤੀ ਜਨਤਾ ਪਾਰਟੀ ਨੂੰ ਛਡਾਇਆ ਤੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਛਡਾਇਆ। ਸਾਡੀ ਲੁਧਿਆਣੇ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਨੇ ਐਡੀ ਵੱਡੀ ਸ਼ਲਾਘਾ ਕੀਤੀ ਕਿ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਮੈਂ ਉਸ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀ ਸਰਕਾਰ ਨਹੀਂ ਸੀ ਬਣਦੀ, ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਪੰਜਾਬ ਦੀ ਧਰਤੀ ਤੇ ਇਲੈਕਸ਼ਨ ਲੜੀ, ਉਹ ਕਾਂਗਰਸ ਨਾਲ ਰਲ ਗਏ ਸੈਂਟਰ ਵਿੱਚ ਜਾ ਕੇ ਸਰਕਾਰ ਬਣਾਉਣ ਵੇਲੇ ਤੇ ਭਾਰਤੀ ਜਨਤਾ ਪਾਰਟੀ ਦੀਆਂ ਸੀਟਾਂ ਘਟ ਗਈਆਂ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫਰੂਕ ਅਬਦੁੱਲਾ ਜੀ ਦੀਆਂ ਵੋਟਾਂ ਲਈਆਂ ਜਿਹੜੀਆਂ ਕਿ ਇਹਨਾਂ ਦੇ ਨਾਲ ਨਹੀਂ ਸੀ, ਚੌਟਾਲਾ ਸਾਹਿਬ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਤੇ ਸੈਂਟਰ ਦੀ ਸਰਕਾਰ ਵੀ ਬਣਾਈ। ਅਸੀਂ ਉਹਨਾਂ ਨੂੰ ਵੀ ਉਲਾਮਾ ਦਿੰਦੇ ਆ ਵੀ ਅੱਜ ਸਾਡਾ, ਅਸੀਂ ਤੁਹਾਡੇ ਨਾਲ ਨੇਕੀ ਕੀਤੀ, ਅੱਜ ਸਾਡਾ ਖੂਨ ਡੁੱਲਦਾ ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ। ਔਰ ਮੈਂ ਇਹ ਸਮਝਦਾ ਵਾਂ ਕਿ ਜੇ ਨੇਕੀ ਕਰੇ ਤਾਂ ਲੋਕੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੀ ਦੱਸ ਜਾਂਦੇ ਨੇ, ਪਰ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ। ਪੰਜ ਪੰਜ ਮਿੰਟ ਬਾਅਦ ਜ਼ਿੰਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ। ਕਿਉਂ ਬਦਲਦੇ ਨੇ? ਜੋ ਸੈਂਟਰ ਤੋਂ ਹਿੱਲਦਾ ਉਹੀ ਕਰਦੇ। ਅੱਜ ਆਪਣੀ ਜ਼ਬਾਨ ਨੂੰ ਤਾਲੇ ਲਾਏ ਹੋਏ ਨੇ, ਜਿਹੜਾ ਤਾਲਾ ਖੋਲੇਗਾ ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ। ਪਰ ਮੈਂ ਸਮਝਣਾ ਜ਼ਿੰਦਗੀ ਵਿੱਚ ਮੈਂ ਬਹੁਤ ਕੁਝ ਵੱਡੇ ਅਹੁਦੇ ਹੰਢਾਏ ਨੇ, ਮੈਨੂੰ ਕੋਈ ਲਾਲਸਾ ਨਹੀਂ। ਮੈਂ akali dal ਨੂੰ ਬਚਾਉਣ ਲਈ ਮੈਂ ਕੱਲ ਦਾ ਬੋਲਿਆ ਵਾਂ, ਪਰ ਜੇ ਮਰ ਵੀ ਜਾਵਾਂਗੇ ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ। ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ akali dal ਪੰਜਾਬ ਦਾ ਜਿਹੜਾ ਵਾ ਸ਼੍ਰੋਮਣੀ akali dal ਨਹੀਂ ਰਹਿਣ ਦੇਣਾ। ਭਰਾਓ, ਅੱਜ ਸਾਡੇ ਕੋਲ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਆਪਣੀ ਪਾਵਰ ਨਾਲ ਖੋਲੀ, ਹਜੂਰ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਪਟਨਾ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਸਾਡੇ ਕੋਲੋਂ ਆਪਣੇ ਹਰਿਆਣਾ ਕਮੇਟੀ ਖੋਲੀ। ਔਰ ਜਿਹੜੇ ਲੋਕ ਇਹਨਾਂ ਨੇ ਅੱਗੇ ਲਾਏ, ਅੱਜ ਉਹ ਬੀਜੇਪੀ ਦੇ ਵੱਡੇ ਅਹੁਦੇਦਾਰ ਬਣੇ ਹੋਏ ਨੇ। ਮੇਰਾ ਗਿਲਵਾ ਤੇ ਸ਼ਿਕਵਾ ਆਪਣੇ ਜਿਸ ਪਰਿਵਾਰ ਲਈ ਅਸੀਂ ਕੰਮ ਕੀਤਾ ਉਹਨਾਂ ਨਾਲ ਹੈ ਕਿ ਅੱਜ ਸਾਨੂੰ ਤੁਹਾਨੂੰ ਪੀੜ ਹੋਣੀ ਚਾਹੀਦੀ ਹੈ ਜਿਹਨੇ ਤੁਹਾਡੀ ਪੱਗ ਸਿਰ ਤੇ ਰੱਖੀ ਔਰ ਚੌਦਾਂ ਪੰਦਰਾਂ ਵੋਟਾਂ ਦੇ ਕੇ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹਮਦਰਦੀ ਸੀ, ਅਸੀਂ ਆਪ ਲੱਖਾਂ ਦੀ ਤਾਦਾਦ ਵਿੱਚ ਜੇਲਾਂ ਭਰੀਆਂ, ਤੁਹਾਨੂੰ ਉੱਨੀਆਂ ਮਹੀਨਿਆਂ ਬਾਅਦ ਛਡਾਇਆ। ਤੁਹਾਨੂੰ ਕਦੇ ਪੀੜ ਨਹੀਂ ਹੋਈ ਕਿ ਪੰਜਾਬ ਦੀ ਧਰਤੀ ਤੇ ਸਿੱਖਾਂ ਦਾ ਖੂਨ ਡੁੱਲ ਰਿਹਾ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਮੈਂ? ਸੁਖਬੀਰ ਦਾ ਕੀ ਦੋਸ਼ ਸੀਗਾ? ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਕਿਤੇ ਚੌੜੇ ਨੇ ਗੋਲੀ ਮਾਰੀ ਹੈ, ਫਿਰ ਉਹਦਾ ਕੀ ਕੀ ਰਿਜ਼ਲਟ ਕੱਢਿਆ? ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀ ਹੱਥ ਲਾਏ, ਉਹਦੇ ਮਰਨ ਤੇ ਆਏ, ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ, ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ, ਮੌਜੂਦਾ ਮੁੱਖ ਮੰਤਰੀ ਆਉਣ, ਤੇ ਕਿੱਡੀ ਵੱਡੀ ਘਟਨਾ ਵਾਪਰ ਗਈ। ਉਹ ਪੰਜਾਬੀਓ ਸਾਡੇ ਲਈ ਕਿਸੇ ਤੇ ਹਾਅ ਦਾ ਨਾਰਾ ਨਹੀਂ ਮਾਰਿਆ। ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾ ਹੋ, ਤੁਹਾਂ ਪੰਜਾਬ ਨੂੰ ਬਚਾਉਣਾ, ਤੁਹਾਡੀ ਕਲਮ ਨੇ ਬਚਾਉਣਾ। ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਕੇਵਲ ਤੇ ਕੇਵਲ ਹਰਗੋਬਿੰਦ ਪਾਤਸ਼ਾਹ ਤੇ ਸਾਡੀ ਟੇਕ ਹੈ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ। ਅਸੀਂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੇ ਆ, ਇਸ ਸੰਕਟ ਵਿੱਚੋਂ ਵੀ ਕੱਢੋ।
ਔਰ ਮੈਂ ਸਿਆਣਪ ਨਾਲ ਕਹਿਣਾ ਵਾਂ, ਸਿਆਣਪ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ। ਇਹ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਉਹਦੇ ਆਸਰੇ ਨਾਲ ਚੱਲਾਂਗੇ, ਭਾਵੇਂ ਅਸੀਂ ਘੱਟ ਰਹਿ ਜਾਈਏ, ਸਰਕਾਰਾਂ ਬਣਨ ਚਾਹੇ ਨਾ ਬਣਨ, ਜਿਹੜਾ ਸਾਡੇ ਪਿਓ ਦਾਦੇ ਨੇ akali dal ਬਣਾਇਆ ਅਸੀਂ ਉਹਦੀ ਰਾਖੀ ਕਰਾਂਗੇ। ਆਪਣੀ ਜਾਨ ਦਾ ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾ ਦਿਆਂਗੇ।
ਲੰਗਾਹ ਸਾਹਿਬ, bikram ਮਜੀਠੀਆ ਤੇ ਬਾਕੀ ਅਕਾਲੀ ਆਗੂ ਜਿਹੜੇ ਵਿਰੋਧ ਕਰਕੇ ਇਸ ਫੈਸਲੇ ਦਾ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਮੇਂ ਸਮੇਂ ਦੇ ਨਾਲ ਪਹਿਲਾਂ ਵੀ akali dal ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰਿੜਦੇ ਡਿੱਗਦੇ ਢਹਿੰਦੇ ਫੇਰ akali dal ਚ ਆਏ। ਤੁਹਾਨੂੰ ਯਾਦ ਆ ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀ। ਆਖਰ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ, ਤੇਰਾਂ ਵਾਰ ਐਮਐਲਏ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬਾਈ ਸਾਲ ਦੀ ਜੇਲ੍ਹ ਕੱਟੀ, ਪੰਜ ਵਾਰ ਮੁੱਖ ਮੰਤਰੀ ਬਣਿਆ। ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ ਪੰਜਾਬ ਵਾਲਿਆਂ ਨੇ ਖੋਇਆ? ਮਰੇ ਹੋਏ ਬੰਦੇ ਤੋਂ ਫਕਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਇਆ ਵਾ। ਅੱਜ ਹਿਰਦੇ ਰੋਂਦੇ ਨੇ, ਵਲੂੰਧਰੇ ਗਏ ਨੇ। ਕੀ ਕਰੀਏ, ਕਿਹਨੂੰ ਦੱਸੀਏ? ਜਿਹਨੂੰ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ।
ਜਿਹੜੀ ਫਿਰ ਕਾਰਵਾਈ ਹੋਈ ਉਹ ਤਾਂ ਕਰਕੇ ਕੀਤੀ ਗਈ ਜੀ, ਤਾਂ ਹਟਾਇਆ ਗਿਆ ਫਿਰ ਤਾਂ ਮਤਲਬ ਤੁਹਾਡਾ ਭਾਵ ਇਹੀ ਹੈ ਜੀ ਜਥੇਦਾਰ ਰਣਜੀਤ ਸਿੰਘ ਹੋਰਾਂ ਨੂੰ?
ਉਹ ਹਰਗੋਬਿੰਦ ਪਾਤਸ਼ਾਹ ਨੇ ਹਟਾਇਆ ਵਾ, ਨਾ ਕਿਸੇ ਬੰਦੇ ਨੇ ਹਟਾਇਆ, ਨਾ ਕਿਸੇ ਬੰਦੇ ਦੀ ਜੁਰਤ ਹੈ।
ਤੁਸੀਂ ਸਰਕਾਰਾਂ ਤੇ ਜਿਹੜਾ ਦੋਸ਼ ਲਾ ਰਹੇ ਹੋ, ਇਹ ਜਥੇਦਾਰ ਜਿਵੇਂ ਰਘਬੀਰ ਸਿੰਘ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਦੇ ਸੀ?
ਤੁਹਾਨੂੰ ਨਹੀਂ ਪਤਾ, ਤੁਸੀਂ ਪ੍ਰੈਸ ਵਾਲੇ ਹੋ।
ਕੋਈ ਸ਼ੱਕ ਵਾਲੀ ਗੱਲ ਆ?
ਇਹ ਇਹ ਕੋਈ ਗੁੱਝੀ ਛਿਪੀ ਗੱਲ ਹੈ? ਭਾਈ ਜਿਸ ਢੰਗ ਦੇ ਨਾਲ ਜਿਸ akali dal ਦੀਆਂ ਦਸ ਵਾਰੀ ਸਰਕਾਰਾਂ ਬਣੀਆਂ ਹੋਣ, ਜਿਸ akali dal ਨੇ ਐਮਰਜੈਂਸੀ ਵਰਗੇ ਘੋਲ ਲੜੇ ਹੋਣ, ਜੈਤੋ ਦੇ ਮੋਰਚੇ ਲੜੇ ਹੋਣ, ਲਛਮਣ ਸਿੰਘ ਧਾਰੂਵਾਲੀ ਨੇ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਹੋਵੇ, ਜਿਸ akali dal ਦਾ ਸਾਰਾ ਹੈੱਡਕੁਆਟਰ, ਸਾਰਾ ਇਤਿਹਾਸ ਹੈ, ਉਸ akali dal ਨੂੰ ਨਜ਼ਰਅੰਦਾਜ਼ ਕਰ ਦੇਣਾ। ਤੇ ਮੈਂ ਤੁਹਾਡੇ ਕੋਲ ਨਿਮਰਤਾ ਨਾਲ ਬੇਨਤੀ ਕਰਨਾ, ਇੱਕ ਪਾਸੇ ਪੁਰਾਣੇ ਬੁੱਢੇ ਬੈਠੇ ਹੋਏ ਨੇ, ਜਿਹੜੇ ਐਮਐਲਏ ਰਹੇ, ਵਜ਼ੀਰ ਰਹੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਵੱਡਿਆਂ ਵੱਡਿਆਂ ਅਹੁਦਿਆਂ ਤੇ ਰਹੇ, ਤੇ ਦੂਜੇ ਪਾਸੇ ਜਿਹੜੀ ਕਮੇਟੀ ਬਣੀ, ਕੋਈ ਤਿੰਨ ਸਾਲ ਤੋਂ akali dal ਚ ਆਇਆ, ਕੋਈ ਪੰਜ ਸਾਲ ਤੋਂ akali dal ਚ ਆਇਆ, ਕੋਈ ਸੱਤ ਸਾਲ ਤੋਂ akali dal ਚ ਆਇਆ, ਜਿੰਨੇ ਇੱਕ ਦਿਨ ਵੀ ਕਿਤੇ ਨਾ ਕੋਈ ਮੋਰਚੇ 'ਚ ਗਏ, ਨਾ ਕੋਈ ਧਰਨਾ ਦਿੱਤਾ, ਨਾ ਮੁਜ਼ਾਹਰਾ ਕੀਤਾ, ਉਹ ਲੋਕ ਜਿਹੜੇ ਨੇ ਉੱਤੇ ਬਿਠਾਤੇ ਵੀ ਇਹ ਕਰਨਗੇ।
ਜਦੋਂ ਜਥੇਦਾਰ ਲਗਾਇਆ ਜਾਂਦਾ ਜੀ, ਉਸ ਟਾਈਮ ਸ਼੍ਰੋਮਣੀ ਕਮੇਟੀ ਵੱਲੋਂ ਪੂਰੀ ਪੜਤਾਲ ਨਹੀਂ ਕੀਤੀ ਜਾਂਦੀ ਕਿ ਇਹ ਬੰਦੇ ਗਏ ਜਾਂ ਨਹੀਂ?
ਸਭ ਕੁਝ ਹੁੰਦਾ, ਸਭ ਕੁਝ ਹੁੰਦਾ। ਬਾਬਾ ਰਾਮ ਸਿੰਘ ਬੜੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਵਿੱਚ, ਤੇ ਬਾਬੇ ਰਾਮ ਸਿੰਘ ਨੂੰ ਕਾਲਿਆਂ ਪਾਣੀਆਂ ਦਾ ਹੁਕਮ ਹੋ ਗਿਆ। ਜਦੋਂ ਜਹਾਜ਼ 'ਚ ਬਿਠਾਉਣ ਲੱਗੇ, ਉਹਨਾਂ ਕਿਹਾ ਇੱਕ ਬੰਦਾ ਨਾਲ ਖੜ ਸਕਦੇ ਹੋ। ਉਹਨੇ ਆਪਣੇ ਗੜਵਈ ਨੂੰ ਕਿਹਾ ਤੇ ਮੇਰੇ ਨਾਲ ਕਿਰਪਾਲ ਸਿੰਘ ਜਾਊਗਾ, ਸਭ ਤੋਂ ਤਬਾਰੀ ਬੰਦਾ। ਤੇ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਮੈਂ ਗਵਰਨਮੈਂਟ ਦਾ ਮੁਲਾਜ਼ਮ ਆ, ਮੈਂ ਇੱਥੋਂ ਤੱਕ ਹੀ ਤੁਹਾਡੀ ਸੇਵਾ ਕਰ ਸਕਦਾ ਸੀ, ਮੈਂ ਗਾਂਹ ਨਹੀਂ ਜਾ ਸਕਦਾ।